ਆਪਣਿਆਂ ਲਈ ਨਹੀਂ ਕਰਾਂਗੇ ਤਾਂ ਫਿਰ ਹੋਰ ਕਿਹਦੇ ਲਈ ਕਰਾਂਗੇ? ਉਹਦਾ ਜਿਗਰ ਦਾ ਟੋਟਾ ਸੀ, ਬਹੁਤ ਪਿਆਰਾ ਇਨਸਾਨ, ਐਸਾ ਇਨਸਾਨ ਮੈਂ ਨਹੀਂ ਦੇਖਿਆ।
ਮਾਨ ਸਾਹਿਬ,
ਚੁੱਪ ਦੇ ਵਿੱਚ ਉਹਨੇ ਜ਼ਿੰਦਗੀ ਕੱਟੀ ਹੈ ਔਰ ਕਿਸੇ ਨੂੰ ਕੁਛ ਉਹ ਕਿ ਮੈਨੂੰ ਆਹ ਦੇ ਦਿਓ, ਮੈਨੂੰ ਆਹ ਚਾਹੀਦਾ। ਮੇਰਾ ਮੇਰਾ ਬਾਈ ਹੈ ਉੱਥੇ ਤੱਕ ਪਹੁੰਚਿਆ ਵੇ, ਮੈਨੂੰ ਕੋਈ ਚੀਜ਼ ਉਹਦੇ ਤੋਂ ਚਾਹੀਦੀ
ਡਿਸਕਲੋਜ਼ ਹੀ ਨਹੀਂ ਕੀਤਾ ਕਦੇ।
ਮਾਨ ਸਾਹਿਬ,
ਮੇਰੇ ਦਾ ਮੇਰੇ ਦਾ ਤੁਸੀਂ ਜਾਣਦੇ ਹੋ, ਸਾਰੇ ਜਾਣਦੇ ਹੋ, ਭਰਾਵਾਂ ਦਾ ਜਿਨ੍ਹਾਂ ਦਾ ਵਿਛੋੜੇ ਪਏ ਆ, ਉਹ ਹਰ ਇੱਕ ਬੰਦਾ ਜਾਣਦਾ ਹੈ। ਭਾਈ ਭਾਈਆਂ ਦਾ ਦਰਦ ਵੰਡਾਉਂਦੇ, ਭਾਈ ਭਾਈਆਂ ਦੀਆਂ ਬਾਹਾਂ, ਬਾਪ ਸਿਰਾਂ ਦੇ ਤਾਜ ਮੁਹੰਮਦ, ਮਾਵਾਂ ਠੰਡੀਆਂ ਛਾਵਾਂ। ਸਾਰਾ ਕੁਝ ਇਹਦੇ ਵਿੱਚ ਹੀ ਆ ਗਿਆ, ਕਬੂਲ ਕਰਿਓ।
ਤਾਂ ਬਿਲਕੁਲ ਕਹਿੰਦੇ ਭਾਈ ਭਾਈਆਂ ਦੇ ਦਰਦੀ ਹੁੰਦੇ ਨੇ ਤੇ ਭਾਈ ਭਾਈਆਂ ਦੀਆਂ ਬਾਹਾਂ, ਪਿਓ ਸਿਰਾਂ ਦੇ ਕਹਿੰਦਾ ਤਾਜ ਮੁਹੰਮਦ ਤੇ ਮਾਵਾਂ ਠੰਡੀਆਂ ਛਾਵਾਂ। ਭਰਾਵਾਂ ਦੇ ਜਾਣ ਦਾ ਦਰਦ ਕੀ ਹੁੰਦਾ, ਇਹ ਦੁੱਖ ਚੋਂ ਇਸ ਵੇਲੇ Gurdas Maan ਗੁਜ਼ਰ ਰਹੇ ਨੇ, ਕਿਉਂਕਿ ਭਰਾ ਦਾ ਚਲੇ ਜਾਣਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਪੀੜਾ ਹੁੰਦੀ ਹੈ। ਉਹ ਪੀੜਾ ਹੈ ਜਿਹੜੀ ਸ਼ਾਇਦ ਜਿਹੜੀ ਆ ਕੋਈ ਨਾ ਸਮਝ ਸਕੇ, ਪਰ ਜਿਸ ਤਰ੍ਹਾਂ ਇਸ ਵੇਲੇ ਸੰਸਕਾਰ ਸ਼ਮਸ਼ਾਨ ਘਾਟ ਪੱਚੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਤਾਂ ਬਹੁਤ ਭਾਵੁਕ ਨਜ਼ਰ ਆਏ ਨੇ। ਭਰਾ ਦੇ ਜਾਣ ਦਾ ਦੁੱਖ ਜੇ ਗੱਲ ਕੀਤੀ ਜਾਵੇ ਤਾਂ ਸ਼ਾਇਦ ਜਿਹੜਾ ਉਹ ਸਹਿਨ ਕਰਨਾ ਮੁਸ਼ਕਲ ਹੁੰਦਾ, ਪਰ ਇਸ ਵੇਲੇ Gurdas Maan ਆਪਣੇ ਭਰਾ ਦਾ ਸੰਸਕਾਰ ਕਰਕੇ ਗਏ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸ਼ਿਰਕਤ ਕੀਤੀ ਹੈ ਦੁੱਖ ਵੰਡਾਉਣ ਦੇ ਲਈ। ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਨੇ ਖਾਸ ਤੌਰ ਤੇ ਪਹੁੰਚੇ। ਤਾਂ ਤਮਾਮ ਜਿਹੜੇ ਨੇ ਉਹ ਇੱਥੇ ਸਕੇ ਸੰਬੰਧੀ ਨੇ ਉਹ Gurdas Maan ਸਾਹਿਬ ਦੇ ਭਰਾ ਦੇ ਅਕਾਲ ਚਲਾਣੇ ਤੇ ਦੁੱਖ ਵੰਡਾਉਣ ਪਹੁੰਚੇ।
ਆਪਣਿਆਂ ਲਈ ਨਹੀਂ ਕਰਾਂਗੇ ਤਾਂ ਫਿਰ ਹੋਰ ਕਿਹਦੇ ਲਈ ਕਰਾਂਗੇ? ਉਹਦਾ ਜਿਗਰ ਦਾ ਟੋਟਾ ਸੀ, ਬਹੁਤ ਪਿਆਰਾ ਇਨਸਾਨ, ਐਸਾ ਇਨਸਾਨ ਮੈਂ ਨਹੀਂ ਦੇਖਿਆ।
ਮਾਨ ਸਾਹਿਬ,
ਚੁੱਪ ਦੇ ਵਿੱਚ ਉਹਨੇ ਜ਼ਿੰਦਗੀ ਕੱਟੀ ਹੈ ਔਰ ਕਿਸੇ ਨੂੰ ਕੁਛ ਉਹ ਕਿ ਮੈਨੂੰ ਆਹ ਦੇ ਦਿਓ, ਮੈਨੂੰ ਆਹ ਚਾਹੀਦਾ। ਮੇਰਾ ਮੇਰਾ ਬਾਈ ਹੈ ਉੱਥੇ ਤੱਕ ਪਹੁੰਚਿਆ ਵੇ, ਮੈਨੂੰ ਕੋਈ ਚੀਜ਼ ਉਹਦੇ ਤੋਂ ਚਾਹੀਦੀ
ਡਿਸਕਲੋਜ਼ ਹੀ ਨਹੀਂ ਕੀਤਾ ਕਦੇ।
ਮਾਨ ਸਾਹਿਬ,
ਮੇਰੇ ਦਾ ਮੇਰੇ ਦਾ ਤੁਸੀਂ ਜਾਣਦੇ ਹੋ, ਸਾਰੇ ਜਾਣਦੇ ਹੋ, ਭਰਾਵਾਂ ਦਾ ਜਿਨ੍ਹਾਂ ਦਾ ਵਿਛੋੜੇ ਪਏ ਆ, ਉਹ ਹਰ ਇੱਕ ਬੰਦਾ ਜਾਣਦਾ ਹੈ। ਭਾਈ ਭਾਈਆਂ ਦਾ ਦਰਦ ਵੰਡਾਉਂਦੇ, ਭਾਈ ਭਾਈਆਂ ਦੀਆਂ ਬਾਹਾਂ, ਬਾਪ ਸਿਰਾਂ ਦੇ ਤਾਜ ਮੁਹੰਮਦ, ਮਾਵਾਂ ਠੰਡੀਆਂ ਛਾਵਾਂ। ਸਾਰਾ ਕੁਝ ਇਹਦੇ ਵਿੱਚ ਹੀ ਆ ਗਿਆ, ਕਬੂਲ ਕਰਿਓ।
ਤਾਂ ਬਿਲਕੁਲ ਕਹਿੰਦੇ ਭਾਈ ਭਾਈਆਂ ਦੇ ਦਰਦੀ ਹੁੰਦੇ ਨੇ ਤੇ ਭਾਈ ਭਾਈਆਂ ਦੀਆਂ ਬਾਹਾਂ, ਪਿਓ ਸਿਰਾਂ ਦੇ ਕਹਿੰਦਾ ਤਾਜ ਮੁਹੰਮਦ ਤੇ ਮਾਵਾਂ ਠੰਡੀਆਂ ਛਾਵਾਂ। ਭਰਾਵਾਂ ਦੇ ਜਾਣ ਦਾ ਦਰਦ ਕੀ ਹੁੰਦਾ, ਇਹ ਦੁੱਖ ਚੋਂ ਇਸ ਵੇਲੇ Gurdas Maan ਗੁਜ਼ਰ ਰਹੇ ਨੇ, ਕਿਉਂਕਿ ਭਰਾ ਦਾ ਚਲੇ ਜਾਣਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਪੀੜਾ ਹੁੰਦੀ ਹੈ। ਉਹ ਪੀੜਾ ਹੈ ਜਿਹੜੀ ਸ਼ਾਇਦ ਜਿਹੜੀ ਆ ਕੋਈ ਨਾ ਸਮਝ ਸਕੇ, ਪਰ ਜਿਸ ਤਰ੍ਹਾਂ ਇਸ ਵੇਲੇ ਸੰਸਕਾਰ ਸ਼ਮਸ਼ਾਨ ਘਾਟ ਪੱਚੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਤਾਂ ਬਹੁਤ ਭਾਵੁਕ ਨਜ਼ਰ ਆਏ ਨੇ। ਭਰਾ ਦੇ ਜਾਣ ਦਾ ਦੁੱਖ ਜੇ ਗੱਲ ਕੀਤੀ ਜਾਵੇ ਤਾਂ ਸ਼ਾਇਦ ਜਿਹੜਾ ਉਹ ਸਹਿਨ ਕਰਨਾ ਮੁਸ਼ਕਲ ਹੁੰਦਾ, ਪਰ ਇਸ ਵੇਲੇ Gurdas Maan ਆਪਣੇ ਭਰਾ ਦਾ ਸੰਸਕਾਰ ਕਰਕੇ ਗਏ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸ਼ਿਰਕਤ ਕੀਤੀ ਹੈ ਦੁੱਖ ਵੰਡਾਉਣ ਦੇ ਲਈ। ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਨੇ ਖਾਸ ਤੌਰ ਤੇ ਪਹੁੰਚੇ। ਤਾਂ ਤਮਾਮ ਜਿਹੜੇ ਨੇ ਉਹ ਇੱਥੇ ਸ- ਸਕੇ ਸੰਬੰਧੀ ਨੇ, ਉਹ Gurdas Maan ਸਾਹਿਬ ਦੇ ਭਰਾ ਦੇ ਅਕਾਲ ਚਲਾਣੇ ਤੇ ਦੁੱਖ ਮਨਾਉਣ ਪਹੁੰਚੇ। ਕੈਮਰਾ ਪਰਸਨ ਦਲੇਰ ਨਾਲ ਗਗਨ ਸ਼ੁਕਲਾ, ਡੇਲੀ ਪੋਸਟ ਪੰਜਾਬੀ।